ਲੋ ਜੀ ਦੋਸਤੋ, ਅੱਜ ਆਪਾਂ ਲੱਗੇ ਆਂ ਚਰੀ ਬੀਜਣ। 4 ਦਿਨ ਪਹਿਲਾਂ ਆਪਾਂ ਰੌਣੀ ਕਰੀ ਸੀ ਅਸੀਂ ਖੇਤ ਦੀ। ਹੁਣ ਆਪਣਾ ਆਹ ਰੂਟਾਵੇਟਰ ਚੱਲ ਰਿਹਾ ਹੈ। ਚਰੀ ਦਾ ਬੀਜ ਪਿਆ ਸੋਹਣਾ, ਬਾਈ ਸਾਡਾ ਖੜ੍ਹਾ ਇੱਥੇ। ਹੁਣ ਚਰੀ ਬੀਜਣ ਲੱਗੇ ਆਂ। ਹੌਲੀ ਹੌਲੀ ਖੇਤਾਂ ਦੇ ਵਿੱਚ ਮਾੜਾ ਮੋਟਾ ਕੰਮ ਤਾਂ ਕਰੀ ਜਾਈਦਾ। ਇੱਧਰ ਕੱਲ੍ਹ ਇੱਕ ਖੇਤ ਦੂਜੇ ਭਰਾ ਨੇ ਸਾਡੇ ਨੇ ਬੀਜਤਾ, ਵੱਟਾਂ ਪਾਣੀਆਂ ਰਹਿੰਦੀਆਂ। ਆਹ ਦੇਖ ਲਓ ਇੱਧਰ ਚਰੀ ਬੀਜ ਰਹੇ ਹੁਣ। ਡੰਗਰਾਂ ਦਾ ਚਾਰਾ ਤਿਆਰ ਕਰ ਰਹੇ ਹਾਂ ਜੀ ਡੰਗਰਾਂ ਵਾਸਤੇ। ਤੇ ਇੱਧਰ ਆਪਣੇ ਪਹਿਲਾਂ ਬਰਸੀਨ ਖੜ੍ਹਾ ਇਹ, ਆਹ ਬਰਸੀਨ ਖੜ੍ਹਾ ਇਹ। ਜਦ ਨੂੰ ਇਹ ਖਤਮ ਹੋਊਗਾ, ਜਦ ਨੂੰ ਇੱਧਰ ਚਰੀ ਤਿਆਰ ਹੋ ਜੂਗੀ ਜੀ। ਆਹ ਦੇਖੋ, ਅੱਜ ਸ਼ਾਮ ਦਾ ਟਾਈਮ ਆ, ਚਰੀ ਬੀਜਣ ਆਏ ਆ ਜੀ।